Che دی قاتل سرکار مردا آباد مردا آباد مردا آباد کساناں دی قاتل بی جے پی دی سرکار مردا آباد مردا ਇਸ ਕਰਕੇ ਸ਼ਾਤਮਈ ਵਿਰੋਧ ਆ ਪਰसों ਵੀ ਜਦੋਂ ਰਾਜਪੁਰਾ ਦੇ ਵਿੱਚ ਕਿਸਾਨਾਂ ਨੇ ਵਿਰੋਧ ਕਰਿਆ ਤਾਂ ਇੱਕ ਕਿਸਾਨ ਦਾ ਧੱਕਾ ਮਾਰ ਕੇ ਬੀਜਪੀ ਦੇ ਕਾਰਕਰਤਾ ਨੇ ਕਤਲ ਕੀਤਾਗਾ ਉਹਦਾ ਅਸੀਂ ਮੰਗਦੇ ਹਾਂ ਤੋਂ ਜਵਾਬ ਰਾਣੀ ਪ੍ਰਨੀਤਕਾਰ ਤੋਂ ਜਿਹੜੀ ਗਰੀ ਗਰੀ ਧੂਈ ਫਿਰਦੀ ਹੈਗੀ ਲੋਕਾਂ ਦੇ ਘਰਾਂ ਦੇ ਵਿੱਚ ਪਛਾਂਗੇ ਪਿੰਡਾਂ ਦੇ ਵਿੱਚ ਆਈ ਨੂੰ ਅਜੇ ਤਾਂ ਸ਼ਹਿਰਾਂ ਚ ਬੜੀਆ ਕੋਈ ਨਹੀਂ ਪਿੰਡਾਂ ਚ ਵਜਾਉਣ ਦੇ ਉੱਥੇ ਵੀ ਪੁੱਛਾਂਗੇ ਇੱਕ ਮਿੰਟ ਉਹਨੂੰ ਆ ਜਾਣ ਦੋ ਇਕੱਠੇ ਗਾੜਾ Terima kasih. ਕਿ ਲਵਾਂਗੇ ਮੰਗਲਾ ਬਜੀ ਵੱਧ ਕਰ ਲਾਂਗੇ ਨਾਲ ਵੀ ਮਾੜਾ ਕਰ ਇੱਕ ਇਹ ਤੂੰ ਕਰ ਲਾ ਚਲੋ ਇਹ ਸੱਟਾ ਨਾ ਮਾਰ ਜੀ ਬਈ ਉਧਰੋਂ ਕਰ ਲਾ ਤੂੰ ਇੱਕ ਮਿੰਟ ਰੋ ਮਾਰਾ ਹਾਂ ਜੀ ਹੋਰ ਠੀਕ ਹੈ ਕੋ ਬਾਹਰ ਤੇ ਸਟੇਜ ਤੇ ਆਣਗੇ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਡੇ ਦਰਮਿਆਨ ਲੋਕ ਸਭਾ ਹਲਕਾ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਮਹਾਰਾਣੀ ਪਰਨੀਤ ਕੌਰ ਜੀ ਪਹੁੰਚੇ ਨੇ ਦੁਖੀ ਨੇ ਪਿੰਡਾਂ ਦੇ ਲੋਕ ਕਹਿੰਦੇ ਆ ਭਰਾਵੋ ਸਾਡੀ ਮਜਬੂਰੀ ਐ ਅਸੀਂ ਅੱਕੇ ਨਹੀਂ ਆ ਸਕਦੇ ਪਰ ਸਾਡੇ ਬੂਥ ਦੇ ਉੱਤੇ ਵੋਟ ਕਿੰਨੀ ਪੈ ਰਹੀ ਹੈ ਦੇਖ ਲਿਓ ਅਤੇ ਜਿਹੜੇ ਲੇਟੈਸਟ ਸਰਵੇ ਹੋਏ ਨੇ ਭਾਰਤੀ ਜਨਤਾ ਪਾਰਟੀ ਵੱਡੀ ਲੀਡ ਦੇ ਨਾਲ ਨਾਬੇ ਹਲਕੇ ਤੋਂ ਜਿੱਤ ਰਹੀ ਆ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਇਹਦਾ ਜੇ ਟ੍ਰੇਲਰ ਹੈ ਇਹਦਾ ਸਿਰਫ ਅਸੀਂ 2-300 ਨੌਜਵਾਨਾਂ ਦੀ ਜੁਆਇਨਿੰਗ ਕਰਵਾਉਣੀ ਸੀਗੀ ਤਾਂ ਇੰਨਾ ਖਲਾਰਾ ਪੈ ਗਿਆ ਜਿੱਦਣ ਰੈਲੀ ਹੋਊਗੀ ਨਾ ਪਟੇਨਾਬੇ ਹਲਕੇ ਦੇ ਵਿੱਚ ਉਦੋਂ ਪੰਜਾਬ 'ਚ ਮੈਸੇਜ ਜਾਊਗਾ ਕਿ ਰੈਲੀ ਹੋਈ ਹੈ ਅਗਰ ਮੌਜੂਦਾ ਸਰਕਾਰ ਨੇ ਮਾਰੇ ਕੰਮ ਕੀਤੇ ਨੇ ਤਾਂ ਨੌਜਵਾਨ ਛੱਡ ਕੇ ਆਣੇ ਨਹੀਂ 3 ਸਾਲ ਸਰਕਾਰ ਦੇ ਪੈਕੇ ਬਾਈ ਕੁਝ ਛੱਡ ਕੇ ਨਹੀਂ ਆਉਂਦਾ ਸੋ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਨੇ ਮਹਾਰਾਣੀ ਸਾਹਦੇ ਧਿਆਨ ਚ ਲਿਆਦਾ ਔਰ ਮੈਨੂੰ ਪੂਰਾ ਯਕੀਨ ਹੈ ਕਿ 25 ਸਾਲ ਜੋ ਕੰਮ ਮੈਨੇ ਸੰਸਦ ਦੇ ਰੂਪ 'ਚ ਜਾਂ ਐਮਐਲਏ ਦੇ ਰੂਪ ਕੀਤੇ ਇਹ ਜਿਹੜੇ ਆਉਣ ਵਾਲੇ 5 ਸਾਲ ਹਨ ਉਹ 25 ਸਾਲਾਂ ਨਾਲੋਂ ਵੀ ਵੱਧ ਹੋਵਗੇ ਔਰ ਇਹ ਮੈਂ ਕਿਉਂ ਕਹਿ ਰਹੀ ਹਾਂ ਕਿਉਂਕਿ ਉਹ ਮੋਦੀ ਜੀ ਕਹਿੰਦੇ ਨੇ ਉਹ ਕਰਦੇ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਬਹੁਤ ਵਧੀਆ ਔਰ ਸਭ ਤੋਂ ਜ਼ਿਆਦਾ ਜਿਹੜੇ ਵਧੀਆ ਸ਼ੈਰੀ ਨੇ ਜਿਹੜੇ ਸਾਡਾ ਵਧੀਆ ਯੂਥ ਹੈ ਜਿਨ੍ਹਾਂ ਦੇ ਸਿਰ ਦੇ ਉੱਤੇ ਔਰ ਜਿਨ੍ਹਾਂ ਦਾ ਭਵਿੱਖ ਅੱਗੇ ਬਣਨ ਵਾਲਾ ਹੈ ਉਹਨਾਂ ਦਾ ਰਿਸਪੌਂਸ ਹੈ ਅੰਡਰਾਉਂਡ ਦੀ VOTING ਹੋ ਰਹੀ ਹੈ ਅੱਜ ਪੈਰੀ ਹੈ ਕਿੱਦਾਂ ਲੱਗਦਾ ਵੀ ਜਿਹੜਾ ਹੁਣ ਪੰਜਾਬ ਦੇ ਵਿੱਚ ਸਿਆਸਤ ਭੱਤੀ ਜਾ ਰਹੀ ਹੈ ਦਿਨ ਨੇੜਿਆਂ ਦੇ ਯਾਰ ਹੱਲੇ ਤਾਂ ਸਾਡੇ 4 ਰਾਊਂਡ ਚੌਥੇ ਰਾਊਂਡ ਤੇ ਆਵਾਂਗੇ ਹੁਣ ਇਸ ਦੇ ਬਾਅਦ ਉਹ ਮੈਂ ਮੈਨੂੰ ਅੱਜ ਸਵੇਰ ਦੀ ਮੈਂ ਬਾਹਰ ਆ ਮੈਨੂੰ ਟਾਈਮ ਨਹੀਂ ਲੱਗਿਆ ਕਿ ਮੈਂ ਦੇਖਾਂ ਵੀ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ ਕਿ ਕਿਸਾਨਾਂ ਦੇ ਪ੍ਰੋਟੈਸਟ ਨੂੰ ਕਿਵੇਂ ਦੇਖਦੇ ਹੋ ਲੈ ਕੇ ਜਿਹੜੇ ਜਿੱਥੇ ਜਾ ਕੇ ਫੇਰ ਆ ਜਿਹੜਾ ਦੇਖੋ ਜੀ ਪਹਿਲੇ ਵੀ ਆਏ ਥੀ ਸਾਰੇ ਕਿਥੇ ਜਾ ਰਹੇ ਨੇ ਇਹਨਾਂ ਦਾ ਹੱਕ ਹੈ ਹੱਕ ਇਹ ਹੈ ਕਿ ਆਪਣਾ ਪ੍ਰੋਟੈਸਟ ਕਰਨ ਸਾਨੂੰ ਕਹਿਣਾ ਵੋਟਾਂ ਪਾਣ ਪਰ ਸਾਡਾ ਵੀ ਹੱਕ ਹੈ ਕਿਆ ਸੀ ਲੋਕਾਂ ਕੋਲ ਜਾ ਕੇ ਆਪਣੀ ਗੱਲ ਕਰ ਸਕੀਏ ਕੈਚਰੀ ਵਾਲ ਦੀ ਜਿਹੜੀ ਹੈਗੇ ਜਿਹੜੀ ਅਰਜੀ ਹੈ ਜਿਹੜੀ ਕੀ ਹੋਇਆ ਇਹ ਤਾਂ ਪੈਂਟਿੰਗ ਰੱਖਿਆ ਪੈਂਟਿੰਗ ਰੱਖਿਆ ਪਰ ਈਡੀ ਨੂੰ ਫਟਕਾਰ ਲਗਾਈ ਗਈ ਹੈ ਵੀ ਇਹ ਗਲਤ ਸਿਸਟਮ ਆ ਤੁਹਾਨੂੰ ਅੰਦਰ ਅੱਛਾ ਮੈਂ ਬੜਿਆ ਨਹੀਂ ਮੈਂ ਇਸ ਤੇ ਕਮੈਂਟ ਨਹੀਂ ਮੈਡਮ ਕਿਸਾਨਾਂ ਨਾਲ ਜਿਸ ਤਰ੍ਹਾਂ ਡਿਬੇਟ ਕਰ ਸਕਦੇ ਹੋ ਤੁਸੀਂ ਕਿਉਂ ਇਹਨਾਂ ਨੂੰ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਟੌਪਿਕ ਨਹੀਂ ਮੈਂ ਬਿਲਕੁਲ ਨਹੀਂ ਡਿਬੇਟ ਕਰਨਾ ਇਹ ਜਿਹੜੀ ਡਿਬੇਟ ਹੈ ਇਹਦਾ ਕੋਈ ਮਤਲਬ ਨਹੀਂ ਜੋ ਇਹਨਾਂ ਦੇ ਕੰਮ ਨੇ ਜੋ ਇਹਨਾਂ ਦੇ ਸਵਾਲ ਨੇ ਇਹ ਮੁਕਣਗੇ ਜਦ ਜਿਹੜੀ ਮੌਜੂਦਾ ਸਰਕਾਰ ਹੋਏਗੀ ਉਹਨਾਂ ਨਾਲ ਬੈਠ ਕੇ ਤਾਂ ਫਾਇਦਾ ਉੱਥੇ ਹੀ ਹੈ ਇਹਨਾਂ ਦਾ ਫਾਇਦਾ ਕਿ ਉੱਥੇ ਜਾ ਕੇ ਇਹ ਗੱਲ ਕਰ ਲੱਗੇ ਨੇ ਤੁਹਾਡੇ ਵਿਰੋਧ ਵਿੱਚ ਲਗਾ ਲਾਂ ਜੀ ਲਗਾ ਲਾਂ ਵਿਰੋਧਤਾ ਕਰ ਹੀ ਰਹੇ ਨੇ 100% ਤਾਂ ਕੋਈ ਕਿਸੇ ਨਾਲ ਹੁੰਦਾ ਨਹੀਂ ਇਹਨਾਂ ਨੇ ਵਿਰੋਧ ਕਰਨਾ ਇਹਨਾਂ ਦਾ ਆਪਣਾ ਹੱਕ ਹੈ ਮੈਡਮ ਜਿਹੜਾ ਮਾਮਲਾ ਦਰਜ ਹੋਇਆ ਕਿਸ ਤਰ੍ਹਾਂ ਦੇਖ ਦਿਓ ਜਿਸ ਤਰ੍ਹਾਂ ਭਾਪੀ ਜਿਵੇਂ ਵੀਡੀਓ ਵੀ ਦੇਖੋ ਦੇਖੋ ਵੀਡੀਓ ਪੂਰੀ ਹੋਈ ਹੈ ਮੈਂ ਮੌਕੇ ਤੇ ਥੀ ਕਿਸੇ ਨੇ ਤੱਕਾ ਨਹੀਂ ਮਾਰਿਆ ਨਾਉ ਉਹ ਦਸਰ ਬੱਜਿਆ نیچے ਉਹਨੂੰ ਫੜ ਵੀ ਲਿਆ ਥੀ ਜਦ ਗਿਰ ਰਿਹਾ ਥੀ ਉਹ ਰਾਜੀ ਨਹੀਂ ਸੀ ਬਹੁਤ ਦੁੱਖ ਹੋਇਆ ਕਿ ਇਹ ਜੇ ਵਿਅਕਤੀ ਨੂੰ ਸੱਦਾ ਮਿਲਿਆ ਕਿ ਇੰਨੀ ਗਰਮੀ 'ਚ ਜਾ ਕੇ ਚਲੋ ਮੈਂ ਦੋ ਦਿਨਾਂ ਲਈ ਆਪਣੇ ਸਾਰੇ ਪ੍ਰੋਗਰਾਮ ਵੀ ਕੈਨਸਲ ਕਰ ਦਿੱਤੇ ਥੀ ਉਸ ਸ਼ੋਕ ਦੇ ਵਿੱਚ ਔਰ ਇਹ ਪਰਚਾ ਜਿਹੜਾ ਹੈ ਇਹ ਕਿਸਾਨਾਂ ਦੇ ਕਹੇ ਤੇ ਇਹਨਾਂ ਦੇ ਦਬਾਅ ਉਤੇ ਹੋਇਆ ਹੈ ਪਰ ਮੇਰੇ ਖਿਆਲ 'ਚ ਇੱਕ ਗਲਤ ਕੰਮ ਨਹੀਂ ਕਰਨੇ ਚਾਹੀਦੇ ਹਰ ਇੱਕ ਵਿਅਕਤੀ ਤੁਸੀਂ ਵਿਰੋਧੀ ਹੋ ਤੁਸੀਂ ਨਾਲ ਲੱਗਦੇ ਹੋ ਕਿਸੇ ਨੂੰ ਗਲਤ ਕੰਮ ਨਹੀਂ ਕਰਨਾ ਚਾਹੀਦਾ ਉਹ ਲਗਾਤਾਰ ਕਹਿ ਰਹੇ ਨੇ ਕਿ ਪੀੜਤ ਦੇ ਘਰ ਜਾਣਾ ਸੀ ਮਹਾਰਾਣੀ ਨੇ ਵੀ ਕਿਉਂ ਨਹੀਂ ਗਏਗੇ ਕੌਣ ਜਿਹੜੇ ਹੈਗਾ ਤਰੁਵੀਰ ਗਾਂਧੀ ਤਰੁਵੀਰ ਗਾਂਧੀ ਵੱਲੋਂ ਕਿਹਾ ਕੀ ਵੀ ਪੀੜਤ ਦੇ ਘਰ ਜਾਣਾ ਜਿਹਨੇ ਡੈਥ ਹੋਈ ਆ ਉਹਦੇ ਘਰ ਕਿਉਂ ਨਹੀਂ ਗਏ ਅਫਸੋਸ ਦੇ ਘਰ ਅਫਸੋਸ ਕਰਨ ਨਹੀਂ ਗਏ ਦੇਖੋ ਜਦ ਜ਼ਰੂਰਤ ਹੋਏਗੀ ਜਿੱਥੇ ਮੈਨੇ ਜਾਣਾ ਮੈਂ ਜਾਂਦੀ ਆ ਮੈਂ ਤੁਨਵੀਰ ਗਾਂਧੀ ਨੂੰ ਪੁੱਛਣਾ ਚਾਹਦੀ ਆ ਜਿਹੜੇ 2 ਤੁਮਾਰੇ ਥੀ ਸਤਰਾਣੇ ਹਲਕੇ ਦੇ ਖਨੌਰੀ ਬਾਰਡਰ ਤੇ 7 ਫੱਟੜ ਹੋਏ 3 ਫੱਟੜ ਹੋਈ ਕਨੌਰ ਚ ਇਹ ਇੱਕ ਦੇ ਘਰ ਵੀ ਗਿਆ ਮੈਂ ਸਾਰਿਆਂ ਦੇ ਘਰ ਹੋ ਕੇ ਆਈਆਂ ਮਣ ਹੜਾ ਚ ਨਜ਼ਰ ਨਹੀਂ ਆਇਆ ਧਰਮਵੀਰ ਗਾਂਧੀ ਲੋਕ ਕਹਿ ਰਹੇ ਨੇ ਬਿਲਕੁਲ ਨਹੀਂ ਆਇਆ ਮੈਂ ਇੱਕ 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 ਜਗ੍ਹਾ 9 ਦਿਨ ਜਦ ਹੜ੍ਹ ਥੀ ਮੈਂ ਸਵੇਰੇ 7 ਵਜੇ ਨਿਕਲ ਕੇ ਰਾਤ ਨੂੰ 10 ਵਜੇ ਵਾਪਸ ਆਂਦੀ ਥੀ ਬੇਟੀ ਮੇਰੀ ਗਈ ਹੈ ਜਿੱਥੇ ਇੱਕ ਇੱਕ ਥਾਂ ਸੀ ਗਏ ਆ ਔਰ ਮੈਂ ਪੁੱਛਣਾ ਚਾਹੁੰਦੀ ਆ ਦੁੱਖ ਸੁੱਖ ਦੇ ਵਿੱਚ ਜੇ ਤੁਸੀਂ ਆਪਣੇ ਬੰਦਿਆਂ ਨਾਲ ਨਹੀਂ ਖੜਦੇ ਤਾਂ ਦੂਜਿਆਂ ਤੇ ਇਲਜ਼ਾਮ ਨਾ ਲਾਓ ਕੈਪਟਨ ਜੀ ਕਮਸ਼ੇਰ ਸਿੰਘ ਦੁੱਲੋਂ ਨੇ ਕਾਂਗਰਸ ਨੂੰ ਸਵਾਲ ਚੁੱਕੇ ਨੇ ਕਿ ਟਿਕਟਾਂ ਦੀ ਵੰਡ ਸਹੀ ਤਰੀਕੇ ਨਾਲ ਨਹੀਂ ਹੋਈ ਤੁਸੀਂ ਜਾਂਚ ਕਰੋ ਤੁਸੀਂ ਵੀ ਦੇਖੋ ਨਹੀਂ ਦੇਖੋ ਹੁਣ ਮੈਂ ਨਹੀਂ ਆ ਹਿੱਸਾ ਹੁਣ ਮੈਂ ਨਹੀਂ ਆ ਇਹ ਕਾਂਗਰਸ ਦੇ ਕਾਰਜਕਰਤਾ ਦੀ ਆਪਣੀ ਉਹਨਾਂ ਦੀ ਆਪਣੀ ਮਰਜ਼ੀ ਹੈ ਉਹਨਾਂ ਦੇ ਆਪਣੇ ਰੂਲਸ ਨੇ ਉਹਨਾਂ ਨੂੰ ਪੁੱਛੋ ਕਿ ਕਿਉਂ ਦਿੱਤਾ ਕਿਸ ਨੂੰ ਕਿਉਂ ਨਹੀਂ ਦਿੱਤਾ ਜੱਟਾ ਮਵਿੰਦਰ ਕਦੋਂ ਨਜ਼ਰਾਨੇ ਕੇ ਕਹਿੰਦੇ ਲੋਕ ਇੰਤਜ਼ਾਰ ਕਰ ਰਹੇ ਨੇ ਆ ਜਾਣਗੇ ਆ ਜਾਣਗੇ ਠੀਕ ਚਰ ਦੀ ਜਾਈਂ ਕੋਲੇ ਤੋਂ ਪਿੱਛੇ ਦੇ ਵਿਵਾਦਿਤ ਬਿਆਨ ਦਿੱਤਾ ਕਿਸ ਤਰ੍ਹਾਂ ਦੇਖਦੇ ਹੋ ਹਾਂਜੀ ਵਿੱਚ ਜਿਹੜਾ ਜਵਾਨ ਸ਼ਹੀਦ ਹੋਏ ਨੇ ਉਹਨਾਂ ਨੇ ਕਿਹਾ ਵੀ ਪਬਲਿਕਲੀ ਸਟੈਂਟ ਕੀਤਾ ਕਿ ਮੈਂ ਵਾਚੋ ਦੇਖੋ ਕੋਈ ਸਟੈਂਟ ਨਹੀਂ ਹੁੰਦਾ ਕਿਸੇ ਦਾ ਦੇਹਾਂਤ ਮੈਂ ਨਹੀਂ ਮੰਦੀ ਕੋਈ ਪਾਰਟੀ ਹੋਈ ਕੋਈ ਸੈਂਸਿਬਲ ਬੰਦਾ ਹੋਏ ਆਪਣੇ ਬੰਦਿਆਂ ਤੇ ਇਹੋ ਜਿਹਾ ਸਟੰਟ ਕੋਈ ਨਹੀਂ ਕਰਦਾ ਫਿਰ ਬੀਜੇਪੀ ਪਹਿਲਾਂ ਇਹ ਮਾਰ ਨਹੀਂ ਪ੍ਰਨੀਤ ਕੌਰ ਚਾਰ ਵਾਰੀ ਅਸੀਂ ਇੱਥੋਂ ਜਿਤਾ ਕੇ ਭੇਜੀ ਐ ਪੀ ਬਣਾ ਕੇ ਭੇਜੀ ਐ ਤੇ ਅੱਜ ਇਹ ਚੱਕ ਕੇ ਝੋਲਾ ਜਾਪੜੀ ਬੀਜੇਪੀ ਦੇ ਵਿੱਚ ਈਡੀ ਦੇ ਦੇਖ ਕੇ ਵੀ ਮੈਂ ਈਡੀ ਜੰਦ ਦੀਂਦੀ ਐ ਇਹਨਾਂ ਨੂੰ ਤੇ 750 ਕਿਸਾਨ ਸਾਡਾ ਦਿੱਲੀ ਮਰਵਾਤਾ ਇਹਨਾਂ ਨੇ ਸੁਭ ਕਰਨ ਸਾਡਾ ਉੱਥੇ ਗੋੜੀ ਮਰਵਾ ਕੇ ਹੁਣ ਖਨੌਰੀ ਬਾਰਡਰ ਤੇ ਮਰਵਾਤਾ ਇੱਕ ਉਹ ਲੰਗਰ ਦਾ ਪ੍ਰਤਪਾਲ ਲੰਗਰ ਪਰ ਕਹਉਂਦਾ ਸੀ ਉਹਨੂੰ ਇਹਨਾਂ ਨੇ ਗੋੜ ਗੋੜੀਆਂ ਮਾਰੀਆਂ ਤੇ ਬੋਰੀਆਂ ਚ ਬੰਨ ਕੇ ਕੁੱਟ ਕੇ ਲੈ ਗਏ ਉਹ ਪੀਜੀਆਈ ਚ ਪਿਆ ਉਹਦਾ ਤਾਂ ਪਤਾ ਲੈਣ ਕੋਈ ਗਿਆ ਨਹੀਂ ਬੀਜੇਪੀ ਨੂੰ ਇੱਥੇ ਦੀਗੇ ਵੋਟਾਂ ਮੰਗਣ ਆਉਂਦੀ ਐ ਸਾਰੇ ਪ੍ਰੋਗਰਾਮਾਂ ਦੇ ਵਿੱਚ ਵਿਰੋਧ ਕੀਤਾ ਜਾਊਗਾ ਸੱਤ ਪ੍ਰੋਗਰਾਮ ਨੇ ਨਾਬਾ ਚ ਸਾਰਿਆਂ 'ਚ ਵਿਰੋਧ ਕਰਾਂਗੇ ਅਸੀਂ ਪਿੱਛੇ ਹੀ ਆ ਇਹਨਾਂ ਦੇ ਜਿੱਥੇ ਜਾਣਗੇ ਮੰਗਰੇ ਜਾਵਾਂਗੇ ਦੇਖੋ ਇਹ ਸਾਡੇ ਨਾਲ ਜੋ ਬੀਜੇਪੀ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਵਾਅਦੇ ਕਰਕੇ ਸਰਕਾਰ ਮੁੱਕਰੀ ਹੈਗੀ ਤੇ ਰਾਣੀ ਪ੍ਰਨੀਤ ਕਾ ਪਹਿਲਾ ਕਾਂਗਰਸ ਦੇ ਵਿੱਚ ਰਾਜਗੱਦੀਆਂ ਤੇ ਬਿਰਾਜਮਾਨ ਰਹੀ ਹੈਗੀ ਜਦੋਂ ਕਾਂਗਰਸ ਵਾਦ ਕਰਦਿਆਂ ਖੋਹਦਿਆਂ ਦੇਖਿਆ ਤਾਂ ਝੋਲਾ ਚੱਕ ਕੇ ਹੁਣ ਬੀਜੇਪੀ ਚਾਪੜੀ ਇਹਨਾਂ ਲੋਕਾਂ ਦਾ ਕੋਈ ਕਰਤਾਰ ਨਹੀਂ ਹੈਗਾ ਇਹ ਝੂਠੇ ਲੋਕ ਨੇਗੇ ਇਹ ਥੁੱਕ ਕੇ ਚੱਟ ਲੰਦੇ ਨੇਗੇ ਇਸ ਕਰਕੇ ਇਹ ਜਿਹੜਾ ਰਾਜਵਾਨਾ ਪਰਿਵਾਰ ਹੈ ਪਹਿਲਾਂ ਇਸੇ ਤਰੀਕੇ ਨਾਲ ਕਪਟਨ ਵੇਂਦਰ ਸਿੰਘ 5 ਸਾਲ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਰਹਿੰਦਾ ਤੇ 5 ਸਾਲ ਤੋਂ ਜੋ ਤਿੰਨ ਮਹੀਨੇ ਰਹਿਣ ਤੋਂ ਪਹਿਲਾਂ ਇਹ ਝੋਲਾ ਚੱਕਦਾਗਾ ਤੇ ਦੂਜੀ ਪਾਰਟੀ ਦੀ ਬੀਜੇਪੀ ਚਾ ਰਲਦਾਗਾ ਇਸ ਕਰਕੇ ਇਹਨਾਂ ਦਾ ਅਸੀਂ ਸਖਤ ਵਿਰੋਧ ਕਰਦੇ ਹਾਂ ਕਿਸਾਨਾਂ ਨਾਲ ਬਹੁਤ ਬਹਾਵੇ ਕੀਤੇ ਦੀ ਨਰਿੰਦਰ ਮੋਦੀ ਸਰਕਾਰ ਨੇ ਏ ਭਾਵੇਂ ਤੋਂ ਮੁੱਕਰੀ ਹੈਗੀ ਇਸ ਕਰਕੇ ਉਹ ਸਾਡੀਆਂ ਮੰਗਾਂ ਨੇ ਉਹ ਮੰਗਾਂ ਮਸਲੇ ਲੈ ਕੇ ਅਸੀਂ ਅੱਜ ਚੋਣਾਂ ਦੇ ਸਮੇਂ ਦੇ ਵਿੱਚ ਇਹਨੂੰ ਪਿੰਡਾਂ ਦੇ ਵਿੱਚ ਵਰਨਾ ਇਹਦਾ ਬੰਦ ਕਰਿਆ ਹੋਇਆ ਬਿਲਕੁਲ ਸੰਯੁਕਤ ਮੋਰਚੇ ਦਾ ਜਿਹੜਾ ਫੈਸਲਾ ਹੈਗਾ ਉਹ ਫੈਸਲੇ ਉੱਤੇ ਅਸੀਂ ਅੱਜ ਇਹਦਾ ਵਿਰੋਧ ਕਰਨ ਵਾਸਤੇ ਪਹੁੰਚੇ ਹਰ ਇੱਕ ਪ੍ਰੋਗਰਾਮ 'ਚ ਵਿਰੋਧ ਕਰੋਗੇ ਜਾ ਕੇ ਤੁਸੀਂ ਬਿਲਕੁਲ ਜਿੱਥੇ ਵੀ ਆਊਗੀ ਰਾਣੀ ਪਰਨੀਤ ਕੁਰ ਕਾ ਜਾਂ ਕੋਈ ਬੀਜੇਪੀ ਦਾ ਹੋਰ ਲੀਡਰ ਜਿੱਥੇ ਵੀ ਆਊਗਾ ਦਾ ਅਸੀਂ ਪੂਰਾ ਸਖਤ ਵਿਰੋਧ ਕਰਾਂਗੇ ਅਸੀਂ ਇਹਨਾਂ ਨੂੰ ਕਹਿਣਾ ਵੀ ਸਾਡੇ ਪਿੰਡਾਂ ਦੇ ਵਿੱਚ ਆਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਕਿਉਂਕਿ ਇਹ ਸਮੂਹ ਲੋਕਤੰਤਰ ਦੀ ਦਾ ਗੀਤ ਪੜਾਉਂਦੇ ਨੇਗੇ ਲੋਕਤੰਤਰ ਦੀ ਭਾਸ਼ਾ ਪੜਾਉਂਦੇ ਨੇ ਵੀ ਲੋਕਤੰਤਰ ਹੈ ਇਹਨਾਂ ਨੂੰ ਪਿੰਡਾਂ ਜਾਣ ਦੋ ਸਾਡੇ ਵਾਲੀ ਲੋਕਤੰਤਰ ਕਿੱਧਰ ਵਗ ਜਾਣਾ ਹੈਗਾ ਅਸੀਂ ਸਾਡੇ ਕਿਸਾਨ ਦਿੱਲੀ ਵਰ ਲਾਰੇ ਸੀਗੇ ਉਹਨਾਂ ਦੇ ਗੋਲੀਆਂ ਚਲਾਈਆਂ ਉਹਨਾਂ ਦਾ ਕਤਲ ਕੀਤਾ ਸ਼ੁਭ ਕਰਨ ਦਾ ਇਸ ਕਰਕੇ 750 ਕਿਸਾਨ ਦਾ ਕਤਲ ਪਹਿਲਾਂ ਕੀਤਾ ਦਿੱਲੀ ਦੇ ਵਿੱਚ ਇਸ ਕਰਕੇ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਦੇ ਹਾਂ ਜਿੱਥੇ ਵੀ ਆਉਣਗੇ ਉੱਥੇ ਇਹਨਾਂ ਦਾ ਵਿਰੋਧ ਕਰਾਂਗੇ ਸਵਾਲ ਜਵਾਬ ਕਰਾਂਗੇ ਇਹਨਾਂ ਨਾਲ ਦੇਖੋ ਅਸੀਂ ਮੰਨ ਲਵਾਂਗੇ ਐਸਪੀ ਸਾਹਿਬ ਵਰਨ ਸ਼ਰਮਾ ਹੀ ਪਟਿਆਲਾ ਤੋਂ ਸੱਕਤੇ ਹੈਗਾ ਵੀ ਕੋਈ ਵੀ ਲਾ ਨੌਰ ਦੀ ਪ੍ਰੋਬਲਮ ਭੰਗ ਨਹੀਂ ਹੁੰਦੀ ਉਹਨਾਂ ਨੇ ਕੋਈ ਵੀ ਜਿਹੜੀ ਪਾਰਟੀ ਆ ਉਹ ਆਪਣਾ ਕੰਪਲੇਨ ਕਰ ਰਹੀ ਆ ਤੇ ਅਸੀਂ ਕਿਸੇ ਵੀ ਜਿਹੜੇ ਕੋਈ ਵੀ ਪਾਰਟੀ ਦਾ ਕੋਈ ਕੈਂਡੀਡੇਟ ਆ ਉਹਦੇ ਕੰਮ ਵਿੱਚ ਵਾਗਾ ਨਹੀਂ ਪਾਣ ਦਿੰਦੇ ਅੱਜ ਵੀ ਅਸੀਂ ਪ੍ਰੋਪਰ ਇਥੇ ਜਿਹੜੀ ਸਾਡੇ ਨਾਵਾ ਬੇਕੇ ਫੋਰਸ ਲਾ ਰખી ਆ ਤੇ ਜੋ ਕੋ ਕਿਸਾਨ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਆ ਵੀ ਜੇ ਤੁਸੀਂ ਆਪਣਾ ਕੋਈ ਵਿਰੋਧ ਕਰਨਾ ਸ਼ਾਂਤ ਮੇ ਆਪਣਾ ਕੋਈ ਤੁਸੀਂ ਜਿਹੜਾ ਹੈਗਾ ਵਿਰੋਧ ਕਰ ਸਕਦਾ ਵੀ ਇਹ ਨਹੀਂ ਆ ਵੀ ਤੁਸੀਂ ਕੋਈ ਹਿੱਸਾ ਕਰੋ ਉਹਨਾਂ ਨੇ ਕੀ ਕਹਿਣਾ ਸੀ ਜੇ ਤੁਸੀਂ ਸੁਣਿਆ ਉਹ ਕਹਿੰਦੇ ਠੀਕ ਆ ਜੀ ਗਫੇਲਾ ਤਾਂ ਮੇਰੇ ਗੱਲ ਮੰਨਗੇ ਉਹ ਕਹਿੰਦਾ ਠੀਕ ਆ ਜੀ ਆਪਣਾ ਸਾਈਡ ਤੇ ਦਿਖਾ ਕੇ ਬਲੈਕ ਜਿਹੜੇ ਝੰਡੇ ਦਿਖਾ ਦਾਂਗੇ ਕਿ ਆਪਣੇ ਨਾਰੇबाजी ਕਰਾਂਗੇ ਕਿ ਕਿੰਨੇ ਪ੍ਰੋਗਰਾਮ ਨੇ ਜਿਹੜਾ ਤੁਹਾਡੀ ਸਕੂਲ ਜਿੰਨੇ 5 ਤੋਂ 6 ਪ੍ਰੋਗਰਾਮ ਦੱਸਿਆ ਫਿਲਹਾਲ ਇਹਨਾਂ ਨੇ ਜੋ ਦੱਸਿਆ ਮਹਾਰਾਣੀ ਪ੍ਰਨੀਤ ਕੌਰ ਦਾ ਜੋ ਪ੍ਰੋਗਰਾਮ ਨਾਭਾ ਵਿੱਚ ਉਹ ਅਸੀਂ ਸਾਰੇ ਪ੍ਰੋਪਰ ਫੋਰਸ ਨਾਲ ਪ੍ਰੋਪਰ ਇੰਤਜ਼ਾਮ ਕੀਤਾ ਹੋਇਆ ਹੈ